ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੌਮਾਂਤਰੀ ਵਿਦਿਆਰਥੀਆਂ ਤੇ ਸਖਤ ਹੋਈ ਕੈਨੇਡਾ ਸਰਕਾਰ, Study Visa ਦੀਆਂ ਸ਼ਰਤਾਂ ਦੀ ਉਲੰਘਣਾ ਕਰਨ ਵਾਲੇ ਹੋ ਸਕਦੇ ਨੇ ਡਿਪੋਰਟ। ਕੈਨੇਡਾ ਵਾਸੀਆਂ ਦੇ ਖਾਤੇ 'ਚ ਅੱਜ ਤੋਂ ਆਉਣਗੇ ਡਾਲਰ, ਕਾਰਬਨ ਰਿਬੇਟ ਦੇ ਤਹਿਤ $450 ਤੱਕ ਆ ਸਕਦੇ ਨੇ ਖਾਤੇ 'ਚ। ਹੜਤਾਲ ਦੇ 14 ਦਿਨ ਬਾਅਦ ਵੀ ਨਹੀਂ ਖੁੱਲ੍ਹਣਗੇ ਸ਼ਰਾਬ ਦੇ ਠੇਕੇ, 14 ਦਿਨ ਮੁਕੰਮਲ ਹੋਣ ਤੋਂ ਬਾਅਦ 32 ਥਾਵਾਂ ਤੇ ਕੁਝ ਘੰਟਿਆਂ ਵਾਸਤੇ ਖੁੱਲ੍ਹ ਸਕਦੇ ਨੇ ਸਟੋਰ। ਐਲਸੀਬੀਓ ਦੇ ਹੜਤਾਲੀ ਕਰਮਚਾਰੀਆਂ ਨੇ ਕੀਤਾ ਐਲਾਨ, ਜੇਕਰ 19 ਜੁਲਾਈ ਤੱਕ ਨਾ ਹੋਇਆ ਸਮਝੌਤਾ ਤਾਂ ਨਹੀਂ ਖੁੱਲ੍ਹਣਗੇ 32 ਸਟੋਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੌਮਾਂਤਰੀ ਵਿਦਿਆਰਥੀਆਂ ਤੇ ਕੈਨੇਡਾ ਸਰਕਾਰ ਹੋਰ ਸਖਤ ਹੋ ਰਹੀ ਹੈ। Study Visa ਦੀਆਂ ਸ਼ਰਤਾਂ ਦੀ ਉਲੰਘਣਾ ਕਰਨ ਵਾਲੇ ਕੌਮਾਂਤਰੀ ਵਿਦਿਆਰਥੀਆਂ ਦੀ ਇੱਕ ਵਖਤੀ ਆਉਣ ਵਾਲੀ ਹੈ ਅਤੇ ਗੁਜ਼ਾਰਾ ਕਰਨਾ ਹੋਰ ਔਖਾ ਹੋ ਜਾਵੇਗਾ। ਜੀ ਹਾਂ, ਕੈਨੇਡਾ ਸਰਕਾਰ ਵੱਲੋਂ ਤੈਅਸ਼ੁਦਾ ਹੱਦ ਤੋਂ ਵੱਧ ਸਮਾਂ ਕੰਮ ਕਰਨ ਵਾਲੇ ਵਿਦਿਆਰਥੀਆਂ ਤੇ ਛਾਪੇ ਮਾਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਫੜੇ ਜਾਣ ਤੇ ਵਿਦਿਆਰਥੀਆਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਇਮੀਗ੍ਰੇਸ਼ਨ ਵਿਭਾਗ ਵੱਲੋਂ ਭਾਵੇਂ ਕੌਮਾਂਤਰੀ ਵਿਦਿਆਰਥੀਆਂ ਨੂੰ ਹਫ਼ਤੇ ਵਿੱਚ 20 ਘੰਟੇ ਦੀ ਬਜਾਏ 24 ਘੰਟੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ, ਪਰ ਪੰਜਾਬੀ ਵਿਦਿਆਰਥੀਆਂ ਲਈ ਇਹ ਸਮਾਂ ਹੱਦ ਨਾਕਾਫ਼ੀ ਸਾਬਿਤ ਹੋਵੇਗੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਿਕ ਜੂਨ ਮਹੀਨੇ ਦੌਰਾਨ ਮੁਲਕ ਵਿੱਚ ਬੇਰੁਜ਼ਗਾਰ ਲੋਕਾਂ ਦੀ ਗਿਣਤੀ 14 ਲੱਖ ਤੋਂ ਟੱਪ ਗਈ ਅਤੇ ਇਸ ਵਿੱਚ ਮਈ ਮਹੀਨੇ ਦੇ ਮੁਕਾਬਲੇ 42,000 ਦਾ ਵਾਧਾ ਹੋਇਆ ਹੈ। ਮੰਨਿਆ ਜਾ ਰਿਹਾ ਹੈ ਕਿ ਕੌਮਾਂਤਰੀ ਵਿਦਿਆਰਥੀਆਂ ਵੱਲੋਂ ਤੈਅਸ਼ੁਦਾ ਹੱਦ ਤੋਂ ਜ਼ਿਆਦਾ ਕੰਮ ਕਰਨ ਦੇ ਸਿੱਟੇ ਵਜੋਂ ਬੇਰੁਜ਼ਗਾਰਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਦੂਜੇ ਪਾਸੇ ਨਵੇਂ ਆਉਣ ਵਾਲੇ ਪ੍ਰਵਾਸੀਆਂ ਨੂੰ ਕੰਮ ਵਾਸਤੇ ਜੂਝਣਾ ਪੈ ਰਿਹਾ ਹੈ, ਪਰ ਕੌਮਾਂਤਰੀ ਵਿਦਿਆਰਥੀਆਂ ਵੱਲੋਂ ਘੱਟ ਉਜਰਤ ਦਰਾਂ ਤੇ ਕੰਮ ਕਰਨ ਦਾ ਰੁਝਾਨ ਰੁਜ਼ਗਾਰ ਦੇ ਰਾਹ ਵਿੱਚ ਅੜਿੱਕਾ ਬਣ ਰਿਹਾ ਹੈ। ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਣ ਵਾਲੇ ਵੀ ਭਾਰਤੀ ਨੇ, ਜੋ ਕੈਨੇਡਾ ਦੀ ਪੀਆਰ ਲੈਣ ਵਾਲਿਆਂ ਵਿੱਚ ਸਭ ਤੋਂ ਅੱਗੇ ਚੱਲ ਰਹੇ ਨੇ। ਸਾਲ 2023 ਵਿੱਚ ਕੈਨੇਡਾ ਨੂੰ 4,71,810 ਨਵੇਂ ਪਰਮਾਨੈਂਟ ਰੈਜ਼ੀਡੈਂਟ ਮਿਲੇ ਅਤੇ ਇਹਨਾਂ ਵਿੱਚੋਂ 1,39,785 ਭਾਰਤੀ ਸਨ। ਭਾਵੇਂ ਇਹਨਾਂ ਵਿੱਚੋਂ ਵੱਡੀ ਗਿਣਤੀ ਪਹਿਲਾਂ ਹੀ ਕੈਨੇਡਾ ਦੀ ਧਰਤੀ ਤੇ ਮੌਜੂਦ ਸਨ, ਪਰ ਭਾਰਤ ਤੋਂ ਆਉਣ ਵਾਲਿਆਂ ਨੂੰ ਕੰਮ ਦੀ ਭਾਲ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਮੀਗ੍ਰੇਸ਼ਨ ਵਿਭਾਗ ਦੇ ਅੰਕੜਿਆਂ ਮੁਤਾਬਿਕ 2019 ਮਗਰੋਂ ਕੈਨੇਡੀਅਨ ਪੀਆਰ ਹਾਸਲ ਕਰਨ ਵਾਲੇ 18,41,000 ਪ੍ਰਵਾਸੀਆਂ ਵਿੱਚੋਂ 5,14,000 ਭਾਰਤੀ ਰਹੇ ਨੇ।
ਆਰਥਿਕ ਮਾਹਿਰਾਂ ਦਾ ਕਹਿਣਾ ਹੈ ਕਿ ਕੈਨੇਡਾ ਵਿੱਚ ਪ੍ਰਵਾਸੀਆਂ ਨੂੰ 10 ਸਾਲ ਦੇ ਸਭ ਤੋਂ ਵੱਡੇ ਰੁਜ਼ਗਾਰ ਸੰਕਟ ਦਾ ਟਾਕਰਾ ਕਰਨਾ ਪੈ ਰਿਹਾ ਹੈ। ਪਿਛਲੇ ਸਾਲ ਦੌਰਾਨ ਕੈਨੇਡਾ ਪੁੱਜੇ ਪ੍ਰਵਾਸੀਆਂ ਵਿੱਚ ਬੇਰੁਜ਼ਗਾਰੀ ਦਰ 12.6% ਤੱਕ ਪੁੱਜ ਚੁੱਕੀ ਹੈ, ਜਦਕਿ ਕੌਮੀ ਔਸਤ 6.4% ਦਰਜ ਕੀਤੀ ਗਈ। 15 ਸਾਲ ਤੋਂ 24 ਸਾਲ ਦੀ ਉਮਰ ਵਰਗ ਵਾਲਿਆਂ ਵਿੱਚ ਬੇਰੁਜ਼ਗਾਰੀ ਦਰ 13.5% ਚੱਲ ਰਹੀ ਹੈ ਅਤੇ ਇਸ ਦਾ ਵੱਡਾ ਕਾਰਨ ਉੱਚੀਆਂ ਵਿਆਜ ਦਰਾਂ ਨੂੰ ਵੀ ਮੰਨਿਆ ਜਾ ਰਿਹਾ ਹੈ। ਇੱਥੇ ਦੱਸ ਦਈਏ ਕਿ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਵੱਲੋਂ ਪਿਛਲੇ ਦਿਨੀਂ ਇੱਕ ਨਵਾਂ ਕਾਨੂੰਨ ਲਿਆਉਣ ਦਾ ਐਲਾਨ ਕੀਤਾ ਗਿਆ, ਜਿਸ ਰਾਹੀਂ ਵਿਦਿਆਰਥੀਆਂ ਅਤੇ ਵਿੱਦਿਅਕ ਸੰਸਥਾਵਾਂ ਦੋਹਾਂ ਦੀ ਨਕੇਲ ਕੱਸੀ ਜਾਵੇਗੀ। ਵਿਦਿਆਰਥੀਆਂ ਵੱਲੋਂ ਲਗਾਤਾਰ ਕਲਾਸਾਂ ਵਿੱਚ ਸ਼ਾਮਿਲ ਹੋਣ ਅਤੇ ਸਟੱਡੀ ਵੀਜ਼ਾ ਸ਼ਰਤਾਂ ਦੀ ਪਾਲਣਾ ਕਰਨ ਬਾਰੇ ਸੰਬੰਧਿਤ ਕਾਲਜ ਜਾਂ ਯੂਨੀਵਰਸਿਟੀ ਵੱਲੋਂ ਇਮੀਗ੍ਰੇਸ਼ਨ ਵਿਭਾਗ ਨੂੰ ਰਿਪੋਰਟ ਦੇਣੀ ਹੋਵੇਗੀ। ਸੂਤਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਕੈਨੇਡਾ ਵਿੱਚ ਦਾਖਲ ਹੋਣ ਮਗਰੋਂ ਕੌਮਾਂਤਰੀ ਵਿਦਿਆਰਥੀਆਂ ਦੀ ਹਰ ਸਰਗਰਮੀ ਨਿਗਰਾਨੀ ਹੇਠ ਆ ਸਕਦੀ ਹੈ ਅਤੇ ਸ਼ਰਤਾਂ ਦੀ ਪਾਲਣਾ ਨਾ ਕਰਨ ਵਾਲਿਆਂ ਨੂੰ 12 ਮਹੀਨੇ ਤੱਕ ਮੁਅੱਤਲ ਕੀਤਾ ਜਾ ਸਕਦਾ ਹੈ। ਮੁਅੱਤਲ ਹੋਣ ਵਾਲਾ ਵਿਦਿਆਰਥੀ ਜਿਹੜੇ ਵਿੱਦਿਅਕ ਅਦਾਰੇ ਵਿੱਚ ਪੜ੍ਹ ਰਿਹਾ ਹੋਵੇਗਾ, ਉਸ ਵਿਰੁੱਧ ਵੀ ਕਾਰਵਾਈ ਕੀਤੀ ਜਾਵੇਗੀ। ਫੈਡਰਲ ਸਰਕਾਰ ਦਾ ਮੰਨਣਾ ਹੈ ਕਿ ਇਸ ਪ੍ਰਕਿਰਿਆ ਤੇ 87 ਮਿਲੀਅਨ ਡਾਲਰ ਖਰਚ ਹੋ ਸਕਦੇ ਨੇ। ਕੈਨੇਡਾ ਵਾਲਿਆਂ ਦੇ ਖਾਤੇ ਵਿੱਚ ਅੱਜ ਤੋਂ ਡਾਲਰ ਆਉਣਗੇ। ਕਾਰਬਨ ਟੈਕਸ ਰਿਆਇਤ ਦੇ ਰੂਪ ਵਿੱਚ ਕੈਨੇਡਾ ਵਾਸੀਆਂ ਦੇ ਖਾਤੇ ਵਿੱਚ ਅੱਜ ਤੋਂ $450 ਤੱਕ ਆਉਣੇ ਸ਼ੁਰੂ ਹੋ ਜਾਣਗੇ। ਕੈਨੇਡਾ ਕਾਰਬਨ ਰਿਬੇਟ ਦੇ ਰੂਪ ਵਿੱਚ ਫੈਡਰਲ ਸਰਕਾਰ ਵੱਲੋਂ 90% ਰਕਮ ਵਾਪਸ ਕੀਤੀ ਜਾ ਰਹੀ ਹੈ। ਇਸ ਸਾਲ ਦੀ ਰਾਸ਼ਟਰੀ ਕਾਰਬਨ ਕੀਮਤ ਛੋਟ ਦੀ ਦੂਜੀ ਕਿਸ਼ਤ ਸੋਮਵਾਰ ਯਾਨੀ ਕਿ ਅੱਜ ਲੱਖਾਂ ਘਰਾਂ ਨੂੰ ਜਮ੍ਹਾਂ ਜਾਂ ਡਾਕ ਰਾਹੀਂ ਭੇਜ ਦਿੱਤੀ ਜਾਵੇਗੀ। ਕੈਨੇਡਾ ਕਾਰਬਨ ਰਿਬੇਟ ਓਟਾਵਾ ਦੁਆਰਾ ਖਪਤਕਾਰ ਕਾਰਬਨ ਲੇਵੀ ਤੋਂ ਇਕੱਤਰ ਕੀਤੇ ਮਾਲੀਏ ਦਾ 90% ਉਨ੍ਹਾਂ ਅੱਠ ਪ੍ਰਾਂਤਾਂ ਦੇ ਪਰਿਵਾਰਾਂ ਨੂੰ ਵਾਪਸ ਕਰਦਾ ਹੈ ਜਿੱਥੇ ਇਸ ਦਾ ਭੁਗਤਾਨ ਕੀਤਾ ਜਾਂਦਾ ਹੈ। ਬ੍ਰਿਟਿਸ਼ ਕੋਲੰਬੀਆ ਅਤੇ ਕਿਊਬੈਕ ਦੀਆਂ ਆਪਣੀਆਂ ਵੱਖਰੀਆਂ ਪਰ ਬਰਾਬਰ ਕਾਰਬਨ ਕੀਮਤ ਪ੍ਰਣਾਲੀਆਂ ਨੇ ਅਤੇ ਇਸ ਲਈ ਫੈਡਰਲ ਛੋਟਾਂ ਪ੍ਰਾਪਤ ਨਹੀਂ ਹੁੰਦੀਆਂ। ਛੋਟ ਸਾਲ ਭਰ ਵਿੱਚ ਚਾਰ ਕਿਸ਼ਤਾਂ ਵਿੱਚ ਭੇਜੀ ਜਾਂਦੀ ਹੈ ਅਤੇ ਇਹ ਘਰੇਲੂ ਆਕਾਰ ਅਤੇ ਤੁਸੀਂ ਕਿਸ ਪ੍ਰਾਂਤ ਵਿੱਚ ਰਹਿੰਦੇ ਹੋ, ਚਾਰ ਮੈਂਬਰਾਂ ਦੇ ਪਰਿਵਾਰ ਦੇ ਨਾਲ ਅੱਜ ਤੋਂ $190 ਅਤੇ $450 ਦੇ ਵਿਚਾਲੇ ਪ੍ਰਾਪਤ ਕੀਤੇ ਜਾਣ 'ਤੇ ਆਧਾਰਿਤ ਹੈ। ਉਨ੍ਹਾਂ ਸੂਬਿਆਂ ਵਿੱਚ ਜਿੱਥੇ ਜੈਵਿਕ ਈਂਧਨ ਬਿਜਲੀ ਦਾ ਇੱਕ ਵੱਡਾ ਹਿੱਸਾ ਬਣਾਉਂਦੇ ਨੇ, ਉਨ੍ਹਾਂ ਵਿੱਚ ਕਾਰਬਨ ਦੀ ਉੱਚ ਛੋਟ ਹੁੰਦੀ ਹੈ ਕਿਉਂਕਿ ਉਹ ਖਪਤਕਾਰ ਕਾਰਬਨ ਕੀਮਤ ਵਿੱਚ ਵਧੇਰੇ ਭੁਗਤਾਨ ਕਰਦੇ ਨੇ। ਬ੍ਰਿਟਿਸ਼ ਕੋਲੰਬੀਆ ਅਤੇ ਕਿਊਬੈਕ ਵਿੱਚ ਆਪਣਾ ਵੱਖਰਾ ਸਿਸਟਮ ਹੋਣ ਕਾਰਨ ਦੋਹਾਂ ਰਾਜਾਂ ਦੇ ਲੋਕਾਂ ਨੂੰ ਇਹ ਰਕਮ ਨਹੀਂ ਮਿਲੇਗੀ, ਪਰ ਅਲਬਰਟਾ ਵਿੱਚ ਪਰਿਵਾਰਾਂ ਦੇ ਆਧਾਰ 'ਤੇ ਔਸਤਨ $450 ਮਿਲਣਗੇ, ਜਦਕਿ Ontario ਵਿੱਚ $280 ਤੱਕ ਖਾਤੇ ਵਿੱਚ ਆ ਸਕਦੇ ਨੇ। ਸਸਕੈਚੁਆਨ ਵਿੱਚ ਟੈਕਸ ਰਿਆਇਤ $376 ਤੱਕ ਆ ਸਕਦੀ ਹੈ, ਜਦਕਿ ਨੋਵਾ ਸਕੋਸ਼ੀਆ ਵਿੱਚ $206 ਅਤੇ ਮੈਨੀਟੋਬਾ ਵਿੱਚ $300 ਮਿਲਣਗੇ। ਇਕਹਿਰੇ ਲੋਕਾਂ ਦੇ ਮਾਮਲੇ ਵਿੱਚ Ontario ਵਿੱਚ $140, ਮੈਨੀਟੋਬਾ ਵਿੱਚ $150 ਅਤੇ ਐਲਬਰਟਾ ਵਿੱਚ $225 ਖਾਤੇ ਵਿੱਚ ਆ ਸਕਦੇ ਨੇ।
Check your bank account. If you live in one of these provinces and you file your taxes, you received the Canada Carbon Rebate today. That's money from the price on pollution that gets deposited automatically in your bank account 4 times a year. And unless you pollute an awful lot every day, chances are you just received more money than you pay out with the price on pollution. So check your bank account or watch the mailbox for the coming days.
ਜਾਣਕਾਰੀ ਮੁਤਾਬਿਕ ਅਤੀਤ ਵਿੱਚ ਕਾਰਬਨ ਰਿਬੇਟ ਦੀ ਰਕਮ ਦੇ ਸਰੋਤ ਲੋਕਾਂ ਨੂੰ ਪਤਾ ਨਾ ਲੱਗ ਸਕਿਆ, ਪਰ ਇਸ ਵਾਰ ਵੱਖ-ਵੱਖ ਬੈਂਕਾਂ ਵੱਲੋਂ ਸਪਸ਼ਟ ਤੌਰ ਤੇ ਦੱਸਿਆ ਜਾਵੇਗਾ ਕਿ ਲੋਕਾਂ ਦੇ ਖਾਤੇ ਵਿੱਚ ਰਕਮ ਕਿੱਥੋਂ ਅਤੇ ਕਿਵੇਂ ਆ ਰਹੀ ਹੈ। CIBC ਨਾਲ ਸੰਬੰਧਿਤ ਇੱਕ ਸੂਤਰ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਲੇਬਲਿੰਗ ਦੀ ਪ੍ਰਕਿਰਿਆ ਅਕਤੂਬਰ ਵਿੱਚ ਅਪਣਾਈ ਜਾ ਸਕਦੀ ਹੈ। ਫੈਡਰਲ ਸਰਕਾਰ ਵੱਲੋਂ ਸਾਲ 2019 ਵਿੱਚ ਕਾਰਬਨ ਟੈਕਸ ਲਿਆਂਦੇ ਜਾਣ ਮਗਰੋਂ ਪ੍ਰਤੀ ਲੀਟਰ ਗੈਸੋਲੀਨ ਤੇ 17.6 ਸੈਂਟ ਦਾ ਟੈਕਸ ਲੱਗਦਾ ਹੈ ਅਤੇ ਕੰਜ਼ਰਵੇਟਿਵ ਪਾਰਟੀ ਇਸ ਦਾ ਤਿੱਖਾ ਵਿਰੋਧ ਕਰਦੀ ਹੈ। ਪਰ ਟਰੂਡੋ ਸਰਕਾਰ ਦੀ ਦਲੀਲ ਹੈ ਕਿ ਟੈਕਸ ਦੇ ਰੂਪ ਵਿੱਚ ਵਸੂਲ ਕੀਤੀ ਜਾਣ ਵਾਲੀ ਜ਼ਿਆਦਾਤਰ ਰਕਮ ਲੋਕਾਂ ਨੂੰ ਵਾਪਸ ਕਰ ਦਿੱਤੀ ਜਾਂਦੀ ਹੈ। ਬ੍ਰਿਟਿਸ਼ ਕੋਲੰਬੀਆ ਅਤੇ ਕਿਊਬੈਕ ਨੂੰ ਛੱਡ ਕੇ ਜ਼ਿਆਦਾਤਰ ਰਾਜਾਂ ਵਿੱਚ ਹਰ 3 ਮਹੀਨੇ ਬਾਅਦ 15 ਤਰੀਕ ਤੋਂ ਟੈਕਸ ਰਿਆਇਤ ਦੀ ਰਕਮ ਲੋਕਾਂ ਦੇ ਖਾਤਿਆਂ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ। ਕੈਨੇਡਾ ਵਿੱਚ ਹੁਣ ਛੋਟੇ ਕਾਰੋਬਾਰੀ ਵੀ ਕਾਰਬਨ ਟੈਕਸ ਦੇ ਯੋਗ ਨੇ ਅਤੇ ਇਸ ਯੋਜਨਾ ਅਧੀਨ ਤਕਰੀਬਨ 6 ਲੱਖ ਕਾਰੋਬਾਰੀਆਂ ਨੂੰ 2.5 ਅਰਬ ਡਾਲਰ ਦੀ ਰਕਮ ਵਾਪਸ ਕੀਤੀ ਜਾਵੇਗੀ। ਐਨਵਾਇਰਮੈਂਟ ਕੈਨੇਡਾ ਨੇ ਕਿਹਾ ਹੈ ਕਿ 15 ਜੁਲਾਈ ਤੱਕ ਟੈਕਸ ਰਿਟਰਨਾਂ ਦਾਖਲ ਕਰਨ ਵਾਲੇ ਛੋਟੇ ਕਾਰੋਬਾਰੀ ਹੀ ਰਿਆਇਤ ਵਾਲੀ ਰਕਮ ਹਾਸਲ ਕਰ ਸਕਣਗੇ। ਹੜਤਾਲ ਦੇ 14 ਦਿਨ ਬਾਅਦ ਵੀ ਨਹੀਂ ਸ਼ਰਾਬ ਦੇ ਠੇਕੇ ਨਹੀਂ ਖੁੱਲਣਗੇ। Ontario ਵਿੱਚ ਸ਼ਰਾਬ ਦੇ ਸ਼ੌਕੀਨਾਂ ਦੀਆਂ ਉਮੀਦਾਂ ਤੇ ਪਾਣੀ ਫਿਰਦਾ ਨਜ਼ਰ ਆ ਰਿਹਾ ਹੈ, ਜਦੋਂ LCBO ਨੇ ਦੂਜੀ ਵਾਰੀ ਆਪਣਾ ਫੈਸਲਾ ਬਦਲ ਦਿੱਤਾ। ਮੁਲਾਜ਼ਮਾਂ ਦੀ ਹੜਤਾਲ ਦੇ 14 ਦਿਨ ਮੁਕੰਮਲ ਹੋਣ ਮਗਰੋਂ ਸੂਬੇ ਵਿੱਚ 32 ਥਾਵਾਂ ਤੇ ਕੁਝ ਘੰਟੇ ਵਾਸਤੇ ਸ਼ਰਾਬ ਦੇ ਸਟੋਰ ਖੋਲ੍ਹਣ ਦਾ ਐਲਾਨ ਕੀਤਾ ਗਿਆ ਹੈ। ਮੁਲਾਜ਼ਮਾਂ ਦੀ ਹੜਤਾਲ ਦੇ 14 ਦਿਨ ਮੁਕੰਮਲ ਹੋਣ ਮਗਰੋਂ ਸੂਬੇ ਵਿੱਚ 32 ਥਾਵਾਂ ਤੇ ਕੁਝ ਘੰਟੇ ਵਾਸਤੇ ਸ਼ਰਾਬ ਦੇ ਸਟੋਰ ਖੋਲ੍ਹਣ ਦਾ ਐਲਾਨ ਕੀਤਾ ਗਿਆ ਸੀ, ਪਰ LCBO ਪ੍ਰਬੰਧਕਾਂ ਨੇ ਪੈਰ ਪਿੱਛੇ ਖਿੱਚ ਲਏ। ਸੂਬਾ ਸਰਕਾਰ ਅਤੇ LCBO ਦੇ ਅੰਦਰੂਨੀ ਅੰਕੜਿਆਂ ਮੁਤਾਬਿਕ ਅਲਕੋਹਲ ਵਿਕਰੀ ਦੇ ਤੌਰ ਤਰੀਕਿਆਂ ਵਿੱਚ ਤਬਦੀਲੀ ਕਾਰਨ ਅਦਾਰੇ ਨੂੰ 15 ਕਰੋੜ ਤੋਂ 20 ਕਰੋੜ ਡਾਲਰ ਦਾ ਨੁਕਸਾਨ ਹੋ ਰਿਹਾ ਹੈ। Liquor Control Board of Ontario ਦੇ ਮੁਲਾਜ਼ਮ 5 ਜੁਲਾਈ ਤੋਂ ਹੜਤਾਲ ਤੇ ਨੇ ਅਤੇ ਪ੍ਰਬੰਧਕਾਂ ਨੇ ਆਖਿਆ ਸੀ ਕਿ ਜੇ 19 ਜੁਲਾਈ ਤੱਕ ਕੋਈ ਸਮਝੌਤਾ ਨਾ ਹੋਇਆ ਤਾਂ ਸੂਬੇ ਵਿੱਚ ਵੱਖ-ਵੱਖ ਥਾਵਾਂ ਤੇ ਸਥਿਤ 32 ਸਟੋਰ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ ਨੂੰ ਕੁਝ ਘੰਟੇ ਵਾਸਤੇ ਖੋਲ੍ਹਣ ਦਾ ਪ੍ਰਬੰਧ ਕੀਤਾ ਜਾਵੇਗਾ।
ਪਰ ਫਿਲਹਾਲ ਇਹ ਯੋਜਨਾ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ ਹੈ। ਮੁਲਾਜ਼ਮ ਯੂਨੀਅਨ ਦਾ ਦੋਸ਼ ਹੈ ਕਿ ਪ੍ਰੀਮੀਅਰ ਡਗ ਫੋਰਡ ਨੇ ਆਪਣਾ ਏਜੰਡਾ ਲਾਗੂ ਕਰਨ ਲਈ ਮੁਲਾਜ਼ਮਾਂ ਨੂੰ ਹੜਤਾਲ ਤੇ ਜਾਣ ਲਈ ਮਜਬੂਰ ਕੀਤਾ ਹੈ। ਬੀਤੇ ਦਿਨੀਂ ਲਿਬਰਲ ਆਗੂ ਬੌਨੀ ਕ੍ਰੌਂਬੀ ਵੱਲੋਂ ਵੀ LCBO ਮੁਲਾਜ਼ਮਾਂ ਦੀ ਹੜਤਾਲ ਦੇ ਮੁੱਦੇ ਤੇ ਤਿੱਖੇ ਲਫ਼ਜ਼ਾਂ ਦੀ ਵਰਤੋਂ ਕੀਤੀ ਗਈ। ਬੀਤੇ ਸ਼ੁੱਕਰਵਾਰ ਤੋਂ ਬਾਅਦ LCBO ਪ੍ਰਬੰਧਕਾਂ ਅਤੇ ਮੁਲਾਜ਼ਮ ਯੂਨੀਅਨ ਦਰਮਿਆਨ ਗੱਲਬਾਤ ਦਾ ਕੋਈ ਗੇੜ ਨਾ ਹੋ ਸਕਿਆ ਅਤੇ ਮੰਨਿਆ ਜਾ ਰਿਹਾ ਹੈ ਕਿ ਹੜਤਾਲ ਲੰਮੀ ਚੱਲ ਸਕਦੀ ਹੈ। LCBO ਨੇ ਸੀਮਿਤ ਸਟੋਰ ਖੋਲ੍ਹਣ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਕਿਉਂਕਿ ਹੜਤਾਲ ਜਾਰੀ ਹੈ। ਲਗਭਗ 9000 ਕਰਮਚਾਰੀਆਂ ਦੀ ਹੜਤਾਲ ਦੂਜੇ ਹਫ਼ਤੇ ਦੇ ਵਿੱਚ ਦਾਖਲ ਹੋ ਰਹੀ ਹੈ। LCBO ਨੇ ਕਿਹਾ ਕਿ ਜੇਕਰ OPSEU ਦੇ ਨਾਲ 19 ਜੁਲਾਈ ਤੱਕ ਸਮਝੌਤਾ ਨਾ ਹੋਇਆ ਤਾਂ ਫਿਰ ਵੀਕਐਂਡਸ ਦੇ ਉੱਤੇ ਸੀਮਿਤ ਘੰਟਿਆਂ ਲਈ ਸਟੋਰ ਖੁੱਲ੍ਹੇ ਰਹਿਣਗੇ। LCBO ਨੇ ਕਿਹਾ ਸੀ ਕਿ ਜੇਕਰ Ontario Public Sector Employees Union ਨਾਲ 19 ਜੁਲਾਈ ਤੱਕ ਕੋਈ ਸਮਝੌਤਾ ਨਾ ਹੋਇਆ ਤਾਂ ਸੂਬੇ ਭਰ ਦੇ 32 ਸਟੋਰ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ ਯਾਨੀ ਕਿ ਵੀਕਐਂਡ ਨੂੰ ਸੀਮਿਤ ਘੰਟਿਆਂ ਲਈ ਖੁੱਲ੍ਹੇ ਰਹਿਣਗੇ। ਹਾਲਾਂਕਿ ਕਰਾਊਨ ਏਜੰਸੀ ਨੇ Ontario ਬਾਰਾਂ ਅਤੇ ਰੈਸਟੋਰੈਂਟਾਂ ਨੂੰ ਬਿਹਤਰ ਸੇਵਾ ਦੇਣ ਦੀ ਲੋੜ ਦਾ ਹਵਾਲਾ ਦਿੰਦੇ ਹੋਏ ਐਤਵਾਰ ਨੂੰ ਕੋਰਸ ਬਦਲ ਦਿੱਤਾ। LCBO ਨੇ ਇੱਕ ਬਿਆਨ ਵਿੱਚ ਕਿਹਾ, "ਅਸੀਂ ਉਹਨਾਂ ਕਰਮਚਾਰੀਆਂ ਨੂੰ ਮੁੜ ਅਲਾਟ ਕਰਾਂਗੇ ਜੋ ਬਾਰਾਂ, ਰੈਸਟੋਰੈਂਟਾਂ ਅਤੇ ਹੋਰ ਕਾਰੋਬਾਰਾਂ ਲਈ ਸਹਾਇਤਾ ਨੂੰ ਹੋਰ ਵਧਾਉਣ ਲਈ ਆਪਰੇਸ਼ਨਾਂ ਦੇ ਦੂਜੇ ਹਿੱਸਿਆਂ ਵਿੱਚ ਇਨ-ਸਟੋਰ ਖਰੀਦਦਾਰੀ ਲਈ LCBO retail store ਖੋਲ੍ਹਣ ਦੀ ਯੋਜਨਾ ਬਣਾਈ ਗਈ ਸੀ। LCBO ਨੇ ਰੋਜ਼ਾਨਾ ਗਾਹਕਾਂ ਨੂੰ ਸ਼ਾਮਿਲ ਕੀਤਾ ਹੈ ਜੋ ਹਜੇ ਵੀ ਆਪਣੇ ਉਤਪਾਦ ਆਨਲਾਈਨ ਪ੍ਰਾਪਤ ਕਰ ਸਕਣਗੇ। ਉਨ੍ਹਾਂ ਕਿਹਾ ਕਿ ਇਸ ਦਾ ਮਤਲਬ ਹੈ ਕਿ LCBO retail store ਹੁਣ ਹੜਤਾਲ ਦੀ ਮਿਆਦ ਲਈ ਨਹੀਂ ਖੁੱਲ੍ਹਣਗੇ। ਇਸ ਨੇ ਕਿਹਾ ਕਿ ਆਰਡਰ ਇੱਕ ਹਫ਼ਤੇ ਦੇ ਅੰਦਰ ਪੂਰੇ ਕੀਤੇ ਜਾਣ ਦੇ ਯੋਗ ਹੋ ਗਏ ਨੇ। LCBO ਦਾ ਕਹਿਣਾ ਹੈ ਕਿ ਅਸੀਂ ਗਾਹਕਾਂ ਨੂੰ ਉਹਨਾਂ ਦੀ ਲਚਕਤਾ ਅਤੇ ਧੀਰਜ ਲਈ ਧੰਨਵਾਦ ਕਰਨਾ ਚਾਹਾਂਗੇ ਕਿਉਂਕਿ ਅਸੀਂ ਸੰਭਾਵਿਤ ਸੇਵਾ ਸਮਾਂ ਸੀਮਾਵਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਜਾਰੀ ਰੱਖਦੇ ਹਾਂ। ਉਨ੍ਹਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਇਹ ਹੜਤਾਲ ਖਤਮ ਹੋਵੇ, OPSEU ਨਾਲ ਸਮਝੌਤੇ ਤੇ ਪਹੁੰਚਣ ਲਈ ਵਚਨਬੱਧ ਰਹੀਏ ਅਤੇ ਉਹਨਾਂ ਨੂੰ ਸਾਡੀ ਨਿਰਪੱਖ ਪੇਸ਼ਕਸ਼ ਦਾ ਜਵਾਬ ਦੇਣ ਲਈ ਉਤਸ਼ਾਹਿਤ ਕਰੀਏ। ਘੋਸ਼ਣਾ ਦੇ ਕੁਝ ਘੰਟਿਆਂ ਦੇ ਅੰਦਰ ਰੈਸਟੋਰੈਂਟ ਕੈਨੇਡਾ ਨੇ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਹੈ ਕਿ ਇਸ ਦੇ ਮੈਂਬਰਾਂ ਨੂੰ ਸ਼ਬਦ ਦੁਆਰਾ ਭਰੋਸਾ ਦਿਵਾਇਆ ਗਿਆ ਹੈ ਕਿ ਸੀਮਿਤ ਸਰੋਤ ਹੁਣ ਕਮਜ਼ੋਰ ਕਾਰੋਬਾਰਾਂ ਦੀ ਸੁਰੱਖਿਆ ਲਈ ਨਿਰਦੇਸ਼ਿਤ ਕੀਤੇ ਜਾਣਗੇ। ਐਸੋਸੀਏਸ਼ਨ ਨੇ ਕਿਹਾ ਹੈ ਕਿ ਰੈਸਟੋਰੈਂਟ ਅਤੇ ਬਾਰ ਉਹ ਚੀਜ਼ਾਂ ਲੱਭ ਰਹੇ ਨੇ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ, ਜਾਂ ਤਾਂ ਸਟਾਕ ਤੋਂ ਬਾਹਰ ਜਾਂ ਉਪਲਬਧਤਾ ਵਿੱਚ ਸੀਮਿਤ। ਇਹ ਕਹਿੰਦਾ ਹੈ ਕਿ ਉਦਯੋਗ ਕਾਰੋਬਾਰਾਂ ਤੋਂ ਵਧਦੀ ਮੰਗ ਦੇ ਨਾਜ਼ੁਕ ਪੜਾਅ ਦੇ ਨੇੜੇ ਆ ਰਿਹਾ ਹੈ ਅਤੇ ਸਰਕਾਰ ਅਤੇ LCBO ਨੂੰ ਰੈਸਟੋਰੈਂਟਾਂ ਅਤੇ ਬਾਰਾਂ ਵੱਲ ਸਰੋਤਾਂ ਨੂੰ ਤਰਜੀਹ ਦੇਣ ਲਈ ਬੁਲਾ ਰਿਹਾ ਹੈ।
OPSEU, ਜੋ ਲਗਭਗ 10,000 LCBO ਵਰਕਰਾਂ ਦੀ ਨੁਮਾਇੰਦਗੀ ਕਰਦਾ ਹੈ, ਉਸਨੇ ਕਿਹਾ ਕਿ ਹੜਤਾਲ ਸਪਸ਼ਟ ਤੌਰ ਤੇ ਪ੍ਰਭਾਵ ਪਾ ਰਹੀ ਹੈ। ਯੂਨੀਅਨ ਨੇ ਬੀਤੇ ਦਿਨ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਹੜਤਾਲਾਂ ਦੇ ਕੰਮ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਉਹ ਵਿਘਨ ਪਾਉਂਦੀਆਂ ਨੇ। LCBO ਵਰਕਰਾਂ ਤੋਂ ਬਿਨਾਂ LCBO ਕੰਮ ਨਹੀਂ ਕਰਦੇ। ਕਰਾਊਨ ਏਜੰਸੀ ਅਤੇ OPSEU ਵਿਚਾਲੇ ਗੱਲਬਾਤ ਟੁੱਟਣ ਤੋਂ ਬਾਅਦ ਸੂਬੇ ਦੇ ਇਤਿਹਾਸ ਵਿੱਚ ਪਹਿਲੀ ਵਾਰ 5 ਜੁਲਾਈ ਨੂੰ LCBO worker ਹੜਤਾਲ ਤੇ ਚਲੇ ਗਏ। ਕਾਰਨਰ ਅਤੇ ਕਰਿਆਨੇ ਦੀਆਂ ਦੁਕਾਨਾਂ ਤੇ ਪ੍ਰੀ ਮਿਕਸਡ ਡਰਿੰਕਸ ਦੀ ਵਿਕਰੀ ਇੱਕ ਅਜਿਹਾ ਕਦਮ ਹੈ ਜੋ ਫੈਡਰਲ ਸਰਕਾਰ ਨੇ ਇੱਕ ਹਕੀਕਤ ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਦੋਵਾਂ ਧਿਰਾਂ ਵਿਚਕਾਰ ਇੱਕ ਮੁੱਖ ਸਟਿਕਿੰਗ ਬਿੰਦੂ ਰਿਹਾ ਹੈ। OPSEU ਦਲੀਲ ਦਿੰਦਾ ਹੈ ਕਿ ਸਰਕਾਰ ਹਜ਼ਾਰਾਂ ਪ੍ਰਾਈਵੇਟ ਰਿਟੇਲਰਾਂ ਨੂੰ ਅਲਕੋਹਲ ਡਿਸਟ੍ਰੀਬਿਊਸ਼ਨ ਨੈੱਟਵਰਕ ਵਿੱਚ ਸ਼ਾਮਿਲ ਕਰਕੇ ਜਨਤਕ ਮਾਲੀਏ ਵਿੱਚ 2.5 ਬਿਲੀਅਨ ਡਾਲਰ ਨੂੰ ਖਤਰੇ ਵਿੱਚ ਪਾ ਰਹੀ ਹੈ। ਸਰਕਾਰ ਨੇ ਕਿਹਾ ਕਿ ਪੀਣ ਲਈ ਤਿਆਰ ਉਤਪਾਦ ਸੂਬਾਈ ਸ਼ਰਾਬ ਸਟੋਰਾਂ ਤੇ ਵਿਕਰੀ ਦਾ 9.1% ਬਣਾਉਂਦੇ ਨੇ। 10 ਜੁਲਾਈ ਨੂੰ Ontario ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਉਹ ਸੂਬੇ ਵਿੱਚ ਅਲਕੋਹਲ ਦੀ ਵਿਕਰੀ ਨੂੰ ਵਧਾਉਣ ਦੀ ਆਪਣੀ ਯੋਜਨਾ ਤੋਂ ਪਿੱਛੇ ਨਹੀਂ ਹਟਣਗੇ। ਉਨ੍ਹਾਂ ਕਿਹਾ ਕਿ ਮੈਨੂੰ ਬਹੁਤ ਸਪਸ਼ਟ ਹੋਣ ਦਿਓ, ਇਹ ਹੋ ਗਿਆ ਤੇ ਇਹ ਚਲਾ ਗਿਆ, ਉਹ ਜਹਾਜ਼ Ontario ਝੀਲ ਦੇ ਪਾਰ ਚਲਾ ਗਿਆ। ਸੀਮਿਤ ਸਟੋਰ ਖੋਲ੍ਹਣ ਤੇ LCBO ਰਿਜ਼ਰਵਿੰਗ ਕੋਰਸ ਦੇ ਬਾਵਜੂਦ ਬੀਅਰ ਸਟੋਰ, ਸਥਾਨਕ ਬਰੂਅਰੀਆਂ ਅਤੇ ਵਾਈਨਰੀਆਂ ਦੇ ਨਾਲ-ਨਾਲ LCBO ਦੀਆਂ ਆਨਲਾਈਨ ਡਿਲੀਵਰੀ ਸੇਵਾਵਾਂ ਹੜਤਾਲ ਦੌਰਾਨ ਖੁੱਲ੍ਹੀਆਂ ਰਹਿੰਦੀਆਂ ਨੇ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦਿਲਜੀਤ ਦੋਸਾਂਝ ਨਾਲ ਸਰਪ੍ਰਾਈਜ਼ ਮੁਲਾਕਾਤ ਕੀਤੀ। ਕੈਨੇਡਾ ਵਿੱਚ ਰੋਜਰਜ਼ ਸੈਂਟਰ ਵਿੱਚ ਦਿਲਜੀਤ ਦੋਸਾਂਝ ਨੇ ਇਤਿਹਾਸ ਰਚ ਦਿੱਤਾ। ਕਨਸਰਟ ਤੋਂ ਪਹਿਲਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਉਹਨਾਂ ਨਾਲ ਮੁਲਾਕਾਤ ਕੀਤੀ।
ਦਿਲਜੀਤ ਦੋਸਾਂਝ, ਜੋ ਅੱਜਕੱਲ੍ਹ ਇੱਕ ਸੰਗੀਤ ਸਮਾਰੋਹ ਵਾਸਤੇ ਕੈਨੇਡਾ ਦੇ ਟੋਰਾਂਟੋ ਸ਼ਹਿਰ ਗਏ ਹੋਏ ਨੇ, ਰੋਜਰਜ਼ ਸੈਂਟਰ 'ਚ ਪਰਫਾਰਮ ਕਰ ਰਹੇ ਦਿਲਜੀਤ ਨੂੰ ਮਿਲਣ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਖੁਦ ਪਹੁੰਚੇ। ਇਸ ਮੌਕੇ ਜਸਟਿਨ ਟਰੂਡੋ ਦੇ ਨਾਲ ਕਈ ਮੰਤਰੀ ਵੀ ਮੌਜੂਦ ਸਨ। ਦਰਅਸਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦਿਲਜੀਤ ਦੇ ਕੰਸਰਟ ਲਈ ਅਚਾਨਕ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਗਾਇਕ ਨਾਲ ਹਲਕੀ-ਫੁਲਕੀ ਮੋਮੈਂਟ ਸ਼ੇਅਰ ਕੀਤੀ ਤੇ ਫੋਟੋਆਂ ਕਲਿੱਕ ਕਰਵਾਈਆਂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਦਿਲਜੀਤ ਦੋਸਾਂਝ ਦੋਵਾਂ ਨੇ ਇਸ ਮੁਲਾਕਾਤ ਦੀਆਂ ਤਸਵੀਰਾਂ ਆਪਣੇ-ਆਪਣੇ ਸੋਸ਼ਲ ਮੀਡੀਆ ਸਾਈਟਸ ਦੇ ਉੱਤੇ ਸਾਂਝੀਆਂ ਕੀਤੀਆਂ ਨੇ। ਤਸਵੀਰਾਂ ਸਾਂਝੀਆਂ ਕਰਦੇ ਹੋਏ ਟਰੂਡੋ ਨੇ ਲਿਖਿਆ ਕਿ ਦਿਲਜੀਤ ਦੋਸਾਂਝ ਨੂੰ ਉਹਨਾਂ ਦੇ ਸ਼ੋਅ ਤੋਂ ਪਹਿਲਾਂ ਸ਼ੁਭਕਾਮਨਾਵਾਂ ਦੇਣ ਲਈ ਰੋਜਰਜ਼ ਸੈਂਟਰ ਗਿਆ। ਕੈਨੇਡਾ ਇੱਕ ਮਹਾਨ ਦੇਸ਼ ਹੈ ਜਿੱਥੇ ਪੰਜਾਬ ਦਾ ਇੱਕ ਮੁੰਡਾ ਇਤਿਹਾਸ ਰਚ ਸਕਦਾ ਹੈ ਤੇ ਸਟੇਡੀਅਮ ਸੋਲਡ ਆਊਟ ਕਰ ਸਕਦਾ ਹੈ। ਵਿਭਿੰਨਤਾ ਸਿਰਫ ਸਾਡੀ ਤਾਕਤ ਹੀ ਨਹੀਂ, ਇਹ ਸਾਡੀ ਸੁਪਰ ਪਾਵਰ ਹੈ। ਦੱਸ ਦਈਏ ਕਿ ਦਿਲਜੀਤ ਦੋਸਾਂਝ ਨੇ ਕੈਨੇਡਾ ਵਿੱਚ ਇਤਿਹਾਸ ਰਚ ਦਿੱਤਾ ਹੈ। ਰੋਜਰਜ਼ ਸੈਂਟਰ ਵਿੱਚ ਪੇਸ਼ਕਾਰੀ ਕਰਨ ਵਾਲਾ ਉਹ ਪਹਿਲਾ ਪੰਜਾਬੀ ਕਲਾਕਾਰ ਬਣ ਗਿਆ ਹੈ ਤੇ ਇਸ ਸਟੇਡੀਅਮ ਦੀਆਂ ਸਾਰੀਆਂ ਟਿਕਟਾਂ ਵਿਕ ਗਈਆਂ।
ਦਿਲਜੀਤ ਦੋਸਾਂਝ ਨੇ ਆਪਣੇ ਗਾਇਕੀ ਦੇ ਕਰੀਅਰ ਦੀ ਸ਼ੁਰੂਆਤ ਪੰਜਾਬ ਤੋਂ ਕੀਤੀ, ਫਿਰ ਦੇਸ਼ ਤੇ ਹੁਣ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਰਹੇ ਨੇ। ਇਸ ਦੇ ਨਾਲ ਹੀ ਟਰੂਡੋ ਨੇ ਦਿਲਜੀਤ ਦੀ ਟੀਮ ਤੇ ਕਰੂ ਨਾਲ ਵੀ ਮੁਲਾਕਾਤ ਕੀਤੀ ਅਤੇ ਉਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਇਸ ਮੌਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਬਾਕੀ ਐਮਪੀ ਸੋਨੀਆ ਸਿੱਧੂ ਅਤੇ ਹੋਰ ਐਮਪੀ ਵੀ ਮੌਜੂਦ ਸਨ। ਇਸ ਦੌਰਾਨ ਹਰ ਕੋਈ ਪੰਜਾਬੀ ਆ ਗਏ ਓਏ ਕਹਿੰਦਾ ਨਜ਼ਰ ਆਇਆ। ਆਪਣੇ ਇੰਸਟਾਗ੍ਰਾਮ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਮੁਲਾਕਾਤ ਦਾ ਵੀਡੀਓ ਸਾਂਝਾ ਕਰਦਿਆਂ ਹੋਇਆਂ ਦਿਲਜੀਤ ਦੋਸਾਂਝ ਨੇ ਲਿਖਿਆ, ਵਿਭਿੰਨਤਾ ਕੈਨੇਡਾ ਦੀ ਤਾਕਤ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਤਿਹਾਸ ਦੇਖਣ ਆਏ ਸਨ। ਰੋਜਰਸ ਸੈਂਟਰ ਵਿੱਚ ਸਾਡਾ ਸ਼ੋਅ ਅੱਜ ਹਾਊਸਫੁੱਲ ਰਿਹਾ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਦਿਲਜੀਤ ਦੋਸਾਂਝ ਦੀ ਤਾਰੀਫ ਕਰਦੇ ਹੋਏ ਇੱਕ ਪੋਸਟ ਲਿਖੀ ਹੈ ਤੇ ਦੋਸਾਂਝ ਦੀ ਇਸ ਪ੍ਰਾਪਤੀ ਤੋਂ ਪ੍ਰਭਾਵਿਤ ਹੋਏ ਨੇ। ਇਸੇ ਹੀ ਦੌਰਾਨ ਕੁਝ ਸਮੇਂ ਵਾਸਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦਿਲਜੀਤ ਦੋਸਾਂਝ ਨਾਲ ਹੱਥ ਮਿਲਾਇਆ ਤੇ ਕੁਝ ਗੱਲਾਂ ਵੀ ਕੀਤੀਆਂ। ਦਿਲਜੀਤ ਦੋਸਾਂਝ ਉਸ ਵੇਲੇ ਸਟੇਜ ਦੇ ਉੱਤੇ ਪਰਫਾਰਮ ਕਰ ਰਹੇ ਸਨ ਜਦੋਂ ਉਹਨਾਂ ਨੂੰ ਇਹ ਸਰਪ੍ਰਾਈਜ਼ ਮਿਲਿਆ ਤੇ ਇਸ ਸਰਪ੍ਰਾਈਜ਼ ਤੋਂ ਬਾਅਦ ਦਿਲਜੀਤ ਦੋਸਾਂਝ ਵੀ ਬੇਹੱਦ ਖੁਸ਼ ਵਿਖਾਈ ਦੇ ਰਹੇ ਸਨ ਤੇ ਉੱਥੇ ਆਏ ਹੋਏ ਲੋਕਾਂ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਾ ਰਿਹਾ।
ਗ੍ਰੇਟਰ ਸਡਬਰੀ ਵਿੱਚ ਦੱਖਣੀ ਏਸ਼ੀਆਈ ਲੋਕਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਨਫ਼ਰਤ ਦੀਆਂ ਘਟਨਾਵਾਂ ਦੇ ਵਾਧੇ ਦਾ ਖੁਲਾਸਾ ਹੋਇਆ ਹੈ। ਗ੍ਰੇਟਰ ਸਡਬਰੀ ਪੁਲਿਸ ਸਰਵਿਸ ਦਾ ਕਹਿਣਾ ਹੈ ਕਿ ਨਫ਼ਰਤੀ ਅਪਰਾਧ ਅਤੇ ਘਟਨਾਵਾਂ ਬਹੁਤ ਘੱਟ ਰਿਪੋਰਟ ਕੀਤੀਆਂ ਜਾਂਦੀਆਂ ਨੇ। ਜ਼ਿਆਦਾਤਰ ਸਿੱਖਾਂ ਨੂੰ ਕਿਰਪਾਨ ਧਾਰਨ ਕਰਨ ਲਈ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਸਟੈਟਿਸਟਿਕਸ ਕੈਨੇਡਾ ਦੀ ਤਾਜ਼ਾ ਰਿਪੋਰਟ ਅਨੁਸਾਰ 2019 ਤੋਂ 2022 ਤੱਕ ਦੱਖਣੀ ਏਸ਼ੀਆਈ ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਵਾਲੇ ਹੇਟ ਕ੍ਰਾਈਮਸ ਦੀ ਗਿਣਤੀ ਵਿੱਚ 143% ਦਾ ਵਾਧਾ ਹੋਇਆ ਹੈ। ਗ੍ਰੇਟਰ ਸਡਬਰੀ ਪੁਲਿਸ ਸਰਵਿਸ ਦੇ ਅਨੁਸਾਰ ਸਡਬਰੀ ਵਿੱਚ ਇਹ ਨਫ਼ਰਤੀ ਅਪਰਾਧ 2022 ਤੋਂ 2023 ਤੱਕ ਦਰਜ ਕੀਤੇ ਗਏ 2 ਤੋਂ 4 ਮਾਮਲਿਆਂ ਤੋਂ ਦੁੱਗਣੇ ਹੋ ਗਏ ਨੇ। ਪਰ ਜਿਵੇਂ ਕਿ ਸਡਬਰੀ ਪੁਲਿਸ ਨੇ ਨੋਟ ਕੀਤਾ ਹੈ, ਹੇਟ ਕ੍ਰਾਈਮ ਅਤੇ ਹੇਟ ਕ੍ਰਾਈਮ ਆਧਾਰਿਤ ਘਟਨਾਵਾਂ ਬਹੁਤ ਘੱਟ ਰਿਪੋਰਟ ਕੀਤੀਆਂ ਜਾਂਦੀਆਂ ਨੇ। Greater Sudbury Police Diversity Advisory Committee ਦੇ ਚੇਅਰ ਗੁਰਪ੍ਰੀਤ ਸਿੰਘ ਬਰੋਕਾ ਨੇ ਕਿਹਾ ਕਿ ਉਸਨੇ ਕਈ ਵਾਰ ਇਸ ਦੀਆਂ ਉਦਾਹਰਣਾਂ ਦੇਖੀਆਂ ਨੇ। ਸਡਬਰੀ ਨਸਲਵਾਦ ਤੋਂ ਮੁਕਤ ਨਹੀਂ ਹੈ। ਸਡਬਰੀ ਇਹਨਾਂ ਨਫ਼ਰਤੀ ਅਪਰਾਧਾਂ ਤੋਂ ਵੀ ਮੁਕਤ ਨਹੀਂ ਹੈ। ਉਹਨੇ ਨਿਊ ਸਡਬਰੀ ਵਿੱਚ ਵਾਲਮਾਰਟ ਦੀ ਇੱਕ ਘਟਨਾ ਦਾ ਜ਼ਿਕਰ ਕੀਤਾ। ਉਸ ਨੂੰ ਇੱਕ ਸਿੱਖ ਵਿਅਕਤੀ ਦਾ ਫੋਨ ਕਾਲ ਆਇਆ ਜਿਸ 'ਤੇ ਕਿਰਪਾਨ, ਇੱਕ ਵਕਰ, ਇੱਕ ਧਾਰੀ ਬਲੇਡ ਪਹਿਨਣ ਲਈ ਹਮਲਾ ਕੀਤਾ ਜਾ ਰਿਹਾ ਸੀ, ਜੋ ਸਿੱਖਾਂ ਨੂੰ ਆਪਣੇ ਧਰਮ ਦੇ ਹਿੱਸੇ ਵਜੋਂ ਪਹਿਨਣਾ ਜ਼ਰੂਰੀ ਹੁੰਦਾ ਹੈ।
ਜਿਸ ਵਿਅਕਤੀ ਨੇ ਸਿੱਖ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਸੀ, ਉਹ ਮੰਗ ਕਰ ਰਿਹਾ ਸੀ ਕਿ ਉਹ ਆਪਣੇ ਧਰਮ ਦੇ ਲੇਖ ਨੂੰ ਉਤਾਰ ਦੇਵੇ, ਪਰ ਵਿਅਕਤੀ ਨੇ ਕਥਿਤ ਤੌਰ 'ਤੇ ਕਿਹਾ ਕਿ ਇਹ ਵਿਸ਼ਵਾਸ ਦਾ ਲੇਖ ਨਹੀਂ ਸੀ, ਸਗੋਂ ਇੱਕ ਹਥਿਆਰ ਸੀ। ਉਸਨੇ ਸਡਬਰੀ ਵਿੱਚ ਸਿੱਖਾਂ ਲਈ ਸਥਿਤੀ ਨੂੰ ਅੱਖਾਂ ਖੋਲ੍ਹਣ ਵਾਲਾ ਦੱਸਿਆ ਹੈ। ਹਾਲਾਂਕਿ ਉਸਨੇ ਕਿਹਾ ਕਿ ਇਹ ਮਾਮਲਾ ਕੋਈ ਅਲੱਗ-ਥਲੱਗ ਘਟਨਾ ਨਹੀਂ ਸੀ, ਸਗੋਂ ਦੱਖਣੀ ਏਸ਼ੀਆਈ ਭਾਈਚਾਰੇ ਦੇ ਵਿਰੁੱਧ ਨਫ਼ਰਤ ਭਰੀਆਂ ਘਟਨਾਵਾਂ ਦੀ ਵਧ ਰਹੀ ਲਹਿਰ ਦਾ ਹਿੱਸਾ ਸੀ। ਟੋਰਾਂਟੋ ਵਿੱਚ Ontario ਦੇ ਸਾਊਥ ਏਸ਼ੀਅਨ ਲੀਗਲ ਕਲੀਨਿਕ ਦੀ ਕਾਰਜਕਾਰੀ ਨਿਰਦੇਸ਼ਕ ਅਤੇ ਵਕੀਲ ਸ਼ਾਲਿਨੀ ਕੋਨਾਨੂਰ ਨੇ ਕਿਹਾ ਕਿ ਭਾਰਤ ਤੋਂ ਪ੍ਰਵਾਸੀਆਂ ਦੀ ਆਮਦ ਅਤੇ ਕੈਨੇਡਾ ਦੀ ਸੰਘਰਸ਼ਸ਼ੀਲ ਆਰਥਿਕਤਾ ਇਸ ਵਾਧੇ ਲਈ ਜ਼ਿੰਮੇਵਾਰ ਹੈ। ਉਸਨੇ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਦੇ ਇੱਕ ਅਧਿਐਨ ਵੱਲ ਇਸ਼ਾਰਾ ਕੀਤਾ, ਜਿਸ ਵਿੱਚ ਮਹਾਂਮਾਰੀ ਦੌਰਾਨ ਖੁਦਕੁਸ਼ੀਆਂ ਅਤੇ ਮਾਨਸਿਕ ਸਿਹਤ ਮੁੱਦਿਆਂ ਵਿੱਚ ਵਾਧਾ ਦਰਜ ਕੀਤਾ ਗਿਆ ਸੀ। ਗ੍ਰੇਟਰ ਸਡਬਰੀ ਪੁਲਿਸ ਨਿਵਾਸੀਆਂ ਨੂੰ ਇਨ੍ਹਾਂ ਘਟਨਾਵਾਂ ਦੀ ਰਿਪੋਰਟ ਕਰਨ ਲਈ ਉਤਸ਼ਾਹਿਤ ਕਰਦੀ ਹੈ। ਸੇਵਾ ਨੇ ਇੱਕ ਆਨਲਾਈਨ ਰਿਪੋਰਟਿੰਗ ਵਿਕਲਪ ਪੇਸ਼ ਕੀਤਾ ਹੈ ਤਾਂ ਜੋ ਲੋਕ ਇੱਕ ਸੁਰੱਖਿਅਤ ਥਾਂ 'ਤੇ ਇਨ੍ਹਾਂ ਘਟਨਾਵਾਂ ਦੀ ਰਿਪੋਰਟ ਕਰ ਸਕਣ। ਇੱਕ ਈਮੇਲ ਦੇ ਵਿੱਚ ਗ੍ਰੇਟਰ ਸਡਬਰੀ ਪੁਲਿਸ ਸਰਵਿਸ ਨੇ ਲਿਖਿਆ ਹੈ ਕਿ ਅਸੀਂ ਭਾਈਚਾਰੇ ਦੇ ਮੈਂਬਰਾਂ ਦੁਆਰਾ ਮਹਿਸੂਸ ਕੀਤੇ ਗਏ ਪ੍ਰਭਾਵ ਅਤੇ ਦਰਦ ਨੂੰ ਪਛਾਣਦੇ ਹਾਂ ਜਦੋਂ ਨਫ਼ਰਤ ਦੇ ਸਬੂਤ ਹੁੰਦੇ ਨੇ। ਇਹ ਅਪਰਾਧ ਅਕਸਰ ਵਿਭਿੰਨ ਭਾਈਚਾਰਿਆਂ ਦੀ ਅਲੱਗ-ਥਲੱਗਤਾ ਅਤੇ ਕਮਜ਼ੋਰੀ ਨੂੰ ਵਧਾਉਂਦੇ ਨੇ ਅਤੇ ਸਾਰੇ ਮੈਂਬਰਾਂ ਲਈ ਗੰਭੀਰ ਤਣਾਅ ਪੈਦਾ ਕਰਦੇ ਨੇ। ਸਿਟੀ ਆਫ ਗ੍ਰੇਟਰ ਸਡਬਰੀ ਵਿੱਚ ਕਿਸੇ ਇੱਕ ਸਮੂਹ ਲਈ ਵਿਸ਼ੇਸ਼ ਪ੍ਰੋਗਰਾਮ ਨਹੀਂ ਹਨ, ਹਾਲਾਂਕਿ ਇਹ ਸਥਾਨਕ ਇਮੀਗ੍ਰੇਸ਼ਨ ਪਾਰਟਨਰਸ਼ਿਪ ਅਤੇ ਗ੍ਰੇਟਰ ਟੂਗੇਦਰ ਮੁਹਿੰਮ ਰਾਹੀਂ ਨਵੇਂ ਆਉਣ ਵਾਲਿਆਂ ਲਈ ਸਹਾਇਤਾ ਅਤੇ ਪਹਿਲਕਦਮੀਆਂ ਦੀ ਪੇਸ਼ਕਸ਼ ਕਰਦਾ ਹੈ। ਇਨ੍ਹਾਂ ਵਿੱਚ ਰੋਜ਼ਗਾਰ ਜਾਂ ਨੈੱਟਵਰਕਿੰਗ ਸੇਵਾਵਾਂ, ਨਸਲਵਾਦ ਵਿਰੋਧੀ ਵਰਕਸ਼ਾਪਾਂ ਅਤੇ ਸ਼ਹਿਰ ਦੀਆਂ ਸੇਵਾਵਾਂ ਵਿੱਚ ਪਾੜੇ ਨੂੰ ਦੂਰ ਕਰਨ ਲਈ ਗੋਲਮੇਜ਼ ਚਰਚਾਵਾਂ ਸ਼ਾਮਿਲ ਨੇ। ਲੋਰੈਂਟੀਅਨ ਯੂਨੀਵਰਸਿਟੀ ਵਿਖੇ ਇਕੁਇਟੀ, ਵਿਭਿੰਨਤਾ ਅਤੇ ਮਨੁੱਖੀ ਅਧਿਕਾਰ ਦਫ਼ਤਰ ਦਾ ਉਦੇਸ਼ ਉਹਨਾਂ ਲੋਕਾਂ ਦੀ ਸਹਾਇਤਾ ਕਰਨਾ ਹੈ ਜੋ ਵਿਤਕਰੇ, ਪਰੇਸ਼ਾਨੀ, ਧੱਕਾਸ਼ਾਹੀ, ਜਿਨਸੀ ਪਰੇਸ਼ਾਨੀ ਅਤੇ ਜਿਨਸੀ ਹਿੰਸਾ ਦਾ ਸਾਹਮਣਾ ਕਰਦੇ ਨੇ। ਉਹਨਾਂ ਨੇ ਇੱਕ ਸੰਮਿਲਿਤ ਭਾਈਚਾਰੇ ਨੂੰ ਉਤਸ਼ਾਹਿਤ ਕਰਨ ਲਈ ਅਤੇ ਸਾਰੇ ਵਿਦਿਆਰਥੀਆਂ ਨੂੰ ਮਾਨਸਿਕ ਸਿਹਤ ਸੇਵਾਵਾਂ ਅਤੇ ਸਲਾਹ ਦੀ ਪੇਸ਼ਕਸ਼ ਕਰਨ ਲਈ ਇੱਕ ਸਨਮਾਨਜਨਕ ਕੰਮ ਵਾਲੀ ਥਾਂ ਅਤੇ ਸਿੱਖਣ ਦੇ ਵਾਤਾਵਰਣ 'ਤੇ ਨੀਤੀ ਅਤੇ ਪ੍ਰੋਗਰਾਮ ਦੀ ਸਥਾਪਨਾ ਕੀਤੀ ਹੈ। Ontario ਦੇ ਸਾਊਥ ਏਸ਼ੀਅਨ ਲੀਗਲ ਕਲੀਨਿਕ ਵਿੱਚ ਪੀੜਤਾਂ ਨੂੰ ਅਕਸਰ ਕਾਉਂਸਲਿੰਗ ਜਾਂ ਸਹਾਇਤਾ ਲਈ ਸੋਸ਼ਲ ਵਰਕਰ ਕੋਲ ਭੇਜਿਆ ਜਾਂਦਾ ਹੈ। ਉਹ ਕੈਨੇਡੀਅਨ ਸਰਕਾਰ ਨੂੰ ਇਸ ਮੁੱਦੇ ਨੂੰ ਮਾਨਤਾ ਦੇਣ ਅਤੇ ਦੇਸ਼ ਵਿੱਚ ਦੱਖਣੀ ਏਸ਼ੀਆਈਆਂ ਵਿਰੁੱਧ ਨਫ਼ਰਤੀ ਅਪਰਾਧਾਂ ਦੇ ਦੁਆਲੇ ਇੱਕ ਰਾਸ਼ਟਰੀ ਵਕਾਲਤ ਮੁਹਿੰਮ ਸ਼ੁਰੂ ਕਰਨ ਦੀ ਮੰਗ ਕਰ ਰਹੀ ਹੈ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਕੌਮਾਂਤਰੀ ਵਿਦਿਆਰਥੀਆਂ ਤੇ ਸਖਤ ਹੋਈ ਕੈਨੇਡਾ ਸਰਕਾਰ, Study Visa ਦੀਆਂ ਸ਼ਰਤਾਂ ਦੀ ਉਲੰਘਣਾ ਕਰਨ ਵਾਲੇ ਹੋ ਸਕਦੇ ਨੇ ਡਿਪੋਰਟ।
ਕੈਨੇਡਾ ਵਾਸੀਆਂ ਦੇ ਖਾਤੇ 'ਚ ਅੱਜ ਤੋਂ ਆਉਣਗੇ ਡਾਲਰ। ਕਾਰਬਨ ਰਿਬੇਟ ਦੇ ਤਹਿਤ $450 ਤੱਕ ਆ ਸਕਦੇ ਨੇ ਖਾਤੇ 'ਚ। ਹੜਤਾਲ ਦੇ 14 ਦਿਨ ਬਾਅਦ ਵੀ ਨਹੀਂ ਖੁੱਲ੍ਹਣਗੇ ਸ਼ਰਾਬ ਦੇ ਠੇਕੇ। 14 ਦਿਨ ਮੁਕੰਮਲ ਹੋਣ ਤੋਂ ਬਾਅਦ 32 ਥਾਵਾਂ ਤੇ ਕੁਝ ਘੰਟਿਆਂ ਵਾਸਤੇ ਖੁੱਲ੍ਹ ਸਕਦੇ ਨੇ ਸਟੋਰ। ਐਲਸੀਬੀਓ ਦੇ ਹੜਤਾਲੀ ਕਰਮਚਾਰੀਆਂ ਨੇ ਕੀਤਾ ਐਲਾਨ, ਜੇਕਰ 19 ਜੁਲਾਈ ਤੱਕ ਨਾ ਹੋਇਆ ਸਮਝੌਤਾ ਤਾਂ ਨਹੀਂ ਖੁੱਲ੍ਹਣਗੇ 32 ਸਟੋਰ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।